मैं आपको दिखा दूँ, ये दोनों दोनों को सब पता है, उसके बाद भी ये चीज़ें एक्सेप्ट करने को तैयार नहीं है।
ਦੇਖੋ ਜੀ।
अब फिर यही होगा आपके साथ, अब आप मुंह मत छुपाइए।
ਕਿੰਨੇ?
ਤਿੰਨ ਕੁੜੀਆਂ ਨੇ, ਤਿੰਨ ਸਰ ਆਫ ਤੇ ਬੈਠੀਆਂ ਨੇ।
ਠੀਕ ਹੈ ਜੀ, ਚਲੋ ਜੀ। ਇਹ ਤਿੰਨ ਕਿੱਥੇ ਨੇ?
ਆਫ ਤੇ ਛੁੱਟੀਆਂ ਤੇ ਕਹਿੰਦੇ
ਮੌਜੂਦ ਹੈ ਉੱਥੇ ਤਿੰਨ ਹੁਣ ਮੌਕੇ ਨੇ।
I was here for a massage and they were asking for other services too. So please.
Describe the services.
Obviously they were about sex and all these things.
ਪੂਰਾ ਦੱਸ, ਉਹਨੇ ਕੀ ਪੁੱਛਿਆ ਤੈਨੂੰ ਬੰਦਿਆਂ ਨੂੰ?
When I came in, I came here for massage, but the staff here asked me for other services like sex and all that thing.
ਕਿੰਨੇ ਪੈਸੇ ਦਿੱਤੇ ਮਸਾਜ ਦੇ?
Massage I paid 1100.
Huh?
1100, sir.
ਤੈਨੂੰ ਕਿਹਨੇ ਭੇਜਿਆ ਸੀ ਇੱਥੇ?
I just got to know about this from my friend, sir.
Massage centre ਦੀ ਆੜ ਦੇ ਵਿੱਚ ਚੱਲ ਰਿਹਾ ਸੀ ਸੈਕਸ ਦਾ ਧੰਦਾ, ਪੁਲਿਸ ਨੇ ਰੇਡ ਮਾਰ ਕੇ ਕੀਤੇ ਕੁੜੀਆਂ ਮੁੰਡੇ ਗ੍ਰਿਫਤਾਰ। ਤੁਹਾਨੂੰ ਦੱਸਦੇ ਕਿ ਤਸਵੀਰਾਂ Kharar ਦੀਆਂ ਨੇ, ਜਿੱਥੇ ਇੱਕ SPA ਸੈਂਟਰ ਦੀ ਆੜ ਦੇ ਵਿੱਚ ਸੈਕਸ ਰੈਕਟ ਦਾ ਧੰਦਾ ਚੱਲਦਾ ਸੀ ਤੇ ਜਦੋਂ ਪੁਲਿਸ ਨੂੰ ਇਸ ਦੀ ਸੂਚਨਾ ਮਿਲੀ ਤਾਂ ਪੁਲਿਸ ਨੇ ਅੱਜ ਰੇਡ ਮਾਰੀ ਹੈ ਤੇ ਇਤਰਾਜ਼ਯੋਗ ਹਾਲਾਤ ਦੇ ਵਿੱਚ ਮੁੰਡੇ ਕੁੜੀਆਂ ਗ੍ਰਿਫਤਾਰ ਕੀਤੇ ਨੇ। ਤੁਹਾਨੂੰ ਦੱਸਦੇ ਕਿ ਜਿਸ ਮਾਰਕੀਟ ਦੇ ਵਿੱਚ ਧੰਦਾ ਚੱਲਦਾ ਸੀ, ਉੱਪਰ ਪਹਿਲੇ ਫਲੋਰ ਤੇ ਐਡਵੋਕੇਟ ਦਾ ਇੱਕ ਦਫ਼ਤਰ ਸੀ ਤੇ ਉਸ ਦੇ ਦਫ਼ਤਰ ਦੇ ਉੱਪਰ ਇਹ SPA ਸੈਂਟਰ ਚੱਲਦਾ ਸੀ, ਜਿੱਥੇ ਸੈਕਸ ਰੈਕਟ ਦਾ ਧੰਦਾ ਚੱਲਦਾ ਸੀ। ਤੇ ਪਿਛਲੇ ਲੰਬੇ ਸਮੇਂ ਤੋਂ ਐਡਵੋਕੇਟ ਕਾਫੀ ਪਰੇਸ਼ਾਨ ਹੋ ਰਿਹਾ ਸੀ, ਕਿਉਂਕਿ 100 ਬੰਦਾ ਰੋਜ਼ ਉੱਪਰ ਚੜ੍ਹਦਾ ਸੀ ਤੇ ਉਤਰਦਾ ਸੀ ਤੇ ਜਿਸ ਦੇ ਨਾਲ ਉਸ ਨੂੰ ਪਰੇਸ਼ਾਨੀ ਹੁੰਦੀ ਸੀ। ਤੇ ਜਦੋਂ ਉਸਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਅੱਜ ਰੇਡ ਮਾਰੀ ਹੈ ਤੇ ਕੁੜੀਆਂ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ SPA ਸੈਂਟਰ ਦਾ ਮਾਲਕ ਫਰਾਰ ਹੋ ਗਿਆ।
ਜਿਹੜੀਆਂ ਕੁੜੀਆਂ ਨੇ ਉਹ ਇਹਦਾ ਮੁੰਡਿਆਂ ਦਾ ਮਸਾਜ ਕਰ ਸਕਦੀਆਂ?
हाँ जी, फीमेल मेल दोनों है।
ਕਿੱਥੇ ਅਲਾਊਡ ਹੈ? ਕੋਈ ਇਹਦੇ ਲਿਖਿਆ ਹੋਇਆ ਕਿਸੇ ਕਾਨੂੰਨ 'ਚ ਇਹ?
ਜੀ, ਇਸ ਪਾਸੇ ਲਿਖਿਆ ਹੋਇਆ ਹੈ।
ਕਿੱਥੇ ਸਪਾ 'ਚ ਲਿਖਿਆ?
ਇਹ ਗੋਲਡਨ ਗਲੋ ਸਾਹਮਣੇ ਹੈਗਾ ਤੇ ਓਲਡ ਓਸੀ ਹੈ ਇਹਨਾਂ।
ਨਹੀਂ, ਤੁਹਾਡੇ ਕੋਲ ਕੋਈ ਲਿਖਤੀ ਹੈਗਾ?
ਹਾਂਜੀ, ਬਿਲਕੁਲ ਹੈ।
ਹਾਂਜੀ, ਕਿੱਥੇ ਦਿਖਾਓ ਕਿੱਥੇ?
ਸਰ, ਐਮਐਸਸੀ ਚ ਲਿਖਿਆ, ਮੈਂ ਉਹਦੇ ਵਿੱਚ ਕਰਾਇਆ।
ਨਹੀਂ, ਕੁੜੀਆਂ ਤੋਂ ਮੁੰਡੇ ਕਰ ਸਕਦੇ ਆ?
ਜੀ, ਮੇਲ ਫੀਮੇਲ ਦੋਨੋਂ ਹੀ ਹੈ।
ਮੁੰਡਿਆਂ ਨੂੰ ਕੁੜੀਆਂ ਕਰ ਸਕਦੀਆਂ?
ਮੁੰਡੇ ਨੂੰ ਕੁੜੀਆਂ ਹਾਂ ਕਰ ਸਕਦੀ ਹੈ ਤੇ ਮੇਲ ਫੀਮੇਲ ਦੋਨੋਂ ਹੋ ਗਏ ਨਾ, ਆਪਾਂ ਦੋਨੋਂ ਕਰਾਉਂਦੇ ਆ।
ਜਿਹੜਾ ਤੁਹਾਡਾ ਪੀਯੂਸ਼ ਗੋਇਲ ਐਡਵੋਕੇਟ ਨਾਲ ਜੇ ਐਲੀਗੇਸ਼ਨ ਲਾਇਆ, ਉਹਦੇ 'ਚ ਕੀ ਸੱਚਾਈ ਹੈ, ਕੀ ਹੈ?
सर, मैं तो उनसे पहली बार मिल रहा हूँ, पूछ लो उनके सामने। 15 दिन तो सर को आए हुए, मेरी तो कोई इनकी जान पहचान भी नहीं है।
15 ਦਿਨ, 3 ਮਹੀਨੇ ਦਾ ਤਾਂ ਮੈਂ
ਇੱਕ ਮਿੰਟ, ਇੱਕ ਮਿੰਟ। ਤਾਂ ਤੁਸੀਂ ਹੁਣ ਇਹ ਦੱਸੋ, ਜਿਹੜੇ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਆ, ਠੀਕ ਹੈ ਕਿ ਗਲਤ ਹੈ, ਇਹ ਦੱਸੋ।
सर, मैं तो अब आके मिल रहा हूँ, अब मैं क्या बताऊँ? हालांकि स्टाफ कुछ बोल भी सकता है।
ਅੰਦਰ ਕੁਝ ਕੁੜੀਆਂ ਨੇ ਕਿਹਾ ਵੀ ਸਾਨੂੰ ਜਬਰਨ ਰੱਖਿਆ ਗਿਆ ਔਰ ਉਹਦਾ ਕੀ ਸੱਚਾਈ ਹੈ ਉਹਦੇ?
ਸਰ, ਸੀਸੀਟੀਵੀ ਪੰਜ ਪੰਜ ਕੈਮਰੇ ਲੱਗੇ ਹੋਏ, ਨਾਲੇ ਪੌੜੀ ਹੈਗੀ ਹੈ, ਡੇਲੀ ਆਂਦੇ ਜਾਂਦੇ ਆ, ਤੁਸੀਂ ਉਹਨਾਂ 'ਚ ਚੈੱਕ ਕਰ ਸਕਦੇ ਹੋ ਕਿ ਜਬਰਨ ਹੈ ਜਾਂ ਵੈਸੇ ਹੈ।
ਠੀਕ ਹੈ ਜੀ। ਤਾਂ ਇੱਕ ਇਲਜ਼ਾਮ ਜਿਹੜੇ ਤੁਹਾਡੇ ਕਸਟਮਰ ਵੱਲੋਂ ਹੋਰ ਗੱਲ ਕਹੀ ਗਈ ਹੈ ਕਿ ਉਹ ਪੈਸੇ ਦਿੰਦੇ ਆ, ਕੋਈ ਸੈਟਿੰਗ ਹੈ ਪੁਲਿਸ ਦੇ ਨਾਲ, ਉਹਦੇ ਬਾਰੇ ਕੀ ਕਹੋਗੇ?
सर, स्टाफ कुछ भी कहे, उसके लिए क्या बोलेंगे?
ਅੱਛਾ ਜੀ।
अब क्लाइंट कुछ कहता है, स्टाफ कुछ कहता है।
ਅੱਛਾ।
Staff here asked me for other services like sex and all that thing. That's it. Please let me go, sir.
ਤੇ ਤੂੰ ਲਈ service?
No, I didn't do it.
ਕਿੰਨੇ ਪੈਸੇ ਦਿੱਤੇ ਮਸਾਜ ਦੇ?
Massage, I paid 1100 for 1100, sir.
ਹਾਂ? ਤੈਨੂੰ ਕਿਹਨੇ ਭੇਜਿਆ ਸੀ ਇੱਥੇ?
I just got to know about this from my friend, sir.
ਕਿਹਨੇ ਫਰੈਂਡ ਨੇ? ਕੀ ਦੱਸਿਆ ਸੀ ਉਹਨੇ?
Like, and if you want to get like sexual services here, so you can go to that massage in this area.
ਫਿਰ ਤੂੰ ਇੱਥੇ ਕੀ ਕਰਨਾ ਹੈ?
I'm just here for massage.
ਤੇ ਤੂੰ ਇੱਥੇ ਸੈਕਸ ਜੇ ਤੂੰ ਉਹ ਸੁਣ ਕੇ ਇੱਥੇ ਆਇਆ ਤੇ ਇੱਥੇ ਕਰਨ ਕੀ ਆਇਆ ਸੀ ਫਿਰ?
He told me about that, but I am just here for massage. That's it. I did.
ਤੇਰਾ ਨਾਮ?